ਕਲੱਚ ਵਾਲਾ ਸਿਸਟਮ ਹੀ ਸਮਝ ਲਓ ਜੀ, ਬਾਰ-ਬਾਰ ਟਰੈਕਟਰ ਦਾ ਕਲੱਚ ਦੱਬਣ ਦੀ ਲੋੜ ਨਹੀਂ।
ਹੂੰ
ਇਹਨੂੰ ਹੀ ਤਾਹਾਂ ਕਰਤਾ ਤਾਂ ਬੰਦ, ਇਹਨੂੰ ਤਾਹਾਂ ਥੱਲੇ ਕਰਤਾ ਤਾਂ ਚੱਲ ਪਿਆ। ਟਰੈਕਟਰ ਸੱਠ ਪੈਂਹਠ ਹਾਰਸ ਪਾਵਰ ਦਾ ਤਾਂ ਐਕਸਲ ਲੰਬਾ ਦੂਰੀ ਹੈ, ਤਾਂ ਉਹ ਵੱਡੇ ਟਾਇਰ ਵੀ ਲਾ ਸਕਦਾ, ਉਹਨਾਂ ਕਰਕੇ ਜੋੜ ਤੋਂ ਲੀਕ ਨਹੀਂ ਹੁੰਦੀ। ਤੇ ਇਹ 'ਚ ਇੱਕ ਇੰਚੀ ਕਿੱਲ ਸਿੱਧੀ ਅੰਦਰ ਦੇ ਠੁਕਣੀ ਚਾਹੀਦੀ ਹੈਗਾ।
ਹੂੰ
ਇਹਨੂੰ ਟਰੈਕਟਰ ਦਾ ਸਿੱਧਾ ਕ੍ਰਾਸ ਪੈਂਦਾ। ਦੇਖੋ, ਛੇ ਝਿਰੀ ਬਣੀ ਹੋਈ ਆ, ਉਧਰ ਛੇ ਝਿਰੀ ਦਾ ਸਿੱਧਾ ਕ੍ਰਾਸ ਪੰਪ ਦੇ ਅੰਦਰ ਲੱਗਦਾ, ਤੈਨੂੰ ਕੋਈ ਬੈਲਟ ਪੁਲੀ ਨਹੀਂ ਚੱਲਦੀ ਇਹ।
ਹਾਂਜੀ। ਹੂੰ ਹਾਂਜੀ ਕਿਸਾਨ ਵੀਰੋ, ਤੁਹਾਡੇ ਲਈ ਅੱਜ ਇੱਕ ਬੂਮ ਸਪਰੇਅ ਲੈ ਕੇ ਆਇਆ। ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟ ਹੋਣਗੇ ਤੇ ਕੁਆਲਿਟੀ ਨਾਲ ਇੱਕ ਪਰਸੈਂਟ ਕੋਈ ਸਮਝੌਤਾ ਨਹੀਂ। ਪੰਜਾਬ ਦੀ ਸਭ ਤੋਂ ਵੱਡੀ ਏਜੰਸੀ ਦੇ ਵਿੱਚ ਆਇਆ ਪਰ ਰਾਜਸਥਾਨ ਐਗਰੋ ਇੰਜੀਨੀਅਰਸ ਲੁਧਿਆਣਾ, ਤੇ ਬਾਈਆਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਕੀ ਕੁਆਲਿਟੀ ਹੈ, ਕੀ ਕੀ ਸਾਈਜ਼ ਨੇ ਇਹਦੇ ਵਿੱਚ, ਤੇ ਨਾਲ ਇੱਥੇ ਜਿਹੜੇ ਟਾਇਰ ਹੁੰਦੇ ਨੇ ਉਹ ਵੀ ਮਿਲਦੇ ਨੇ, ਉਹ ਵੀ ਦੋ ਤਰ੍ਹਾਂ ਦੇ ਆ, ਵੈਸੇ ਇੱਕ ਤਰ੍ਹਾਂ ਦੇ ਮਿਲਦੇ ਆ, ਨਾਲ ਇੱਕ ਹੋਰ ਕੁਆਲਿਟੀ ਲੈ ਕੇ ਆਇਆ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮੇਰੇ ਕਿਸਾਨ ਭਰਾਵੋ। ਮੇਰਾ ਨਾਮ ਹੈ ਹਰਸ਼ ਗਰਗ, ਮੇਰੀ ਕੰਪਨੀ ਦਾ ਨਾਮ ਹੈ ਰਾਜਸਥਾਨ ਐਗਰੋ ਇੰਜੀਨੀਅਰ। ਸਪਰੇਮੈਨ ਜਿਹੜਾ ਹੈਗਾ ਸਾਡਾ ਬ੍ਰਾਂਡ ਹੈ।
ਹੂੰ
ਉੱਨੀ ਸੌ ਉਨਾਨਵੇਂ ਤੋਂ ਜਿਹੜਾ ਹੈਗਾ ਅਸੀਂ ਤਰ੍ਹਾਂ ਤਰ੍ਹਾਂ ਦੇ ਸਪਰੇਅ ਪੰਪ, ਹੱਥ ਵਾਲੇ, ਬੈਟਰੀ ਵਾਲੇ ਤੇ ਟਰੈਕਟਰ ਵਾਲੇ ਅਸੀਂ ਸਪਰੇਅ ਪੰਪ ਬਣਾਉਂਦੇ ਹਾਂ, ਜਿਹਦੇ ਵਿੱਚ ਅੱਜ ਜਿਹੜਾ ਹੈਗਾ ਅਸੀਂ ਕਿਸਾਨਾਂ ਲਈ ਛੇ ਸੌ ਲੀਟਰ ਤੇ ਤਿੰਨ ਸੌ ਲੀਟਰ ਦੀ ਕਪੈਸਿਟੀ ਦੇ ਵਿੱਚ ਬੂਮ ਵਾਲਾ ਪੰਪ, ਜੋ ਕਿ ਡਾਇਆਫਰਾਮ ਪੰਪ, ਜਿਹੜਾ ਆਪਾਂ ਜਿਹੜਾ ਆਪਾਂ ਦੇਖਦੇ ਹਾਂ ਯੂਪੀਆਈ ਸ਼ਕਤੀਮਾਨ ਦਾ ਕੀੜਾ ਹੁੰਦਾ ਜਿਹੜਾ ਪੰਪ, ਉਹਨਾਂ ਚੀਜ਼ਾਂ ਮਸ਼ੀਨਾਂ 'ਚ ਲੱਗਿਆ ਹੁੰਦਾ, ਅਠਾਰਾਂ ਲੱਖ ਵਾਲੀ ਮਸ਼ੀਨਾਂ 'ਚ, ਉਹ ਪੰਪ ਲੈ ਕੇ ਆਏ ਅਸੀਂ।
ਹੂੰ ਹੂੰ ਹਾਂਜੀ। ਹੂੰ
ਅਸੀਂ ਜਿਹੜਾ ਟਰੈਕਟਰ ਦੀ ਤੁਹਾਡੀ ਲਿਫਟ ਦੇ ਉੱਤੇ ਲੱਗ ਕੇ ਇਹ ਸਪਰੇਅ ਕਰੇਗਾ, ਉਹ ਮਸ਼ੀਨ ਆਪਾਂ ਇੱਥੇ ਲੈ ਕੇ ਆਏ ਹਾਂ।
ਠੀਕ, ਇਹਦੇ ਵਿੱਚ ਮਤਲਬ ਦੋ ਹੀ ਸਾਈਜ਼ ਮਿਲਦੇ ਬਈ, ਤਿੰਨ ਸੌ ਲੀਟਰ ਤੇ ਛੇ ਸੌ ਲੀਟਰ।
ਹਾਂਜੀ ਹਾਂ, ਇਹ ਜਿਹੜਾ ਹੈਗਾ ਜਿਹੜੇ ਟਰੈਕਟਰ ਆਪਣੇ ਪੱਚੀ ਹਾਰਸ ਪਾਵਰ, ਅਠਾਈ ਹਾਰਸ ਪਾਵਰ, ਤੀਹ ਹਾਰਸ ਪਾਵਰ, ਮਤਲਬ ਤੀਹ ਤੋਂ ਘੱਟ ਵਾਲੇ ਨੇ, ਉਹਨਾਂ ਵਾਸਤੇ ਛੋਟੀ ਕਪੈਸਿਟੀ ਵਾਲਾ, ਕਿਉਂਕਿ ਜੋ ਵੱਡਾ ਲਾਵਾਂਗੇ ਤਾਂ ਟਰੈਕਟਰ ਮੂਹਰੇ ਉੱਠ ਖੜਦੇ ਨੇ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਜਿਹੜੇ ਆਪਣੇ ਬੱਤੀ ਹਾਰਸ ਪਾਵਰ ਜਾਂ ਤੋਂ ਵੱਡੇ ਟਰੈਕਟਰ ਨੇ, ਉਹਨਾਂ ਵਾਸਤੇ ਛੇ ਸੌ ਲੀਟਰ ਵਾਲੀ ਕਪੈਸਿਟੀ ਦਾ ਵੀ ਪੰਪ ਹੈਗਾ ਆਪਣੇ ਕੋਲੇ।
ਠੀਕ ਹੈ, ਇਹਨਾਂ 'ਚ ਵੈਸੇ ਤਾਂ ਨਹੀਂ ਕੋਈ ਫਰਕ ਬਾਈ ਪੰਪਾਂ ਵਗੈਰਾ ਦਾ?
ਇਹਦੇ ਵਿੱਚ ਜਿਹੜਾ ਹੈਗਾ ਪੰਪ ਥੋੜਾ ਛੋਟਾ ਲੱਗਿਆ ਹੋਇਆ, ਕਿਉਂਕਿ ਇਹਦੇ ਮਗਰ ਬੂਮ ਵੀ ਛੋਟਾ ਹੈ।
ਹਾਂਜੀ।
ਬੂਮ ਹੈਗਾ ਸਤਾਈ ਫੁੱਟ ਦਾ ਤੇ ਇਹਦੇ ਵਿੱਚ ਜਿਹੜਾ ਬੂਮ ਹੈਗਾ ਉਹ ਚਾਲੀ ਫੁੱਟ ਦਾ, ਮਤਲਬ ਇੱਕ ਵਾਰ 'ਚ ਖੁੱਲ ਕੇ ਚਾਲੀ ਫੁੱਟ ਏਰੀਆ ਕਵਰ ਇਕੱਠਾ ਲੈ ਕੇ ਜਾਂਦਾ ਤੇ ਇਹ ਵਾਲਾ ਸਤਾਈ ਫੁੱਟ ਲੈ ਕੇ ਜਾਂਦਾ।
ਹੂੰ ਠੀਕ ਹੈ,
ਤਾਂ ਇਹਦੇ ਉੱਤੇ ਜਿਹੜਾ ਪੰਪ ਲੱਗਿਆ ਹੋਇਆ ਉਹ ਸਤਾਈ ਫੁੱਟ ਦੇ ਹਿਸਾਬ ਨਾਲ ਲੱਗਿਆ ਹੋਇਆ, ਉਹ 'ਤੇ ਜਿਹੜਾ ਪੰਪ ਲੱਗਿਆ ਉਹ ਚਾਲੀ ਫੁੱਟ ਦੇ ਹਿਸਾਬ ਨਾਲ।
ਇਹ ਦੁੱਗਣਾ ਕੰਮ ਨਿਬੇੜੂਗਾ ਉਹਦੇ ਨਾਲ।
ਹਾਂਜੀ ਹਾਂ, ਏਰੀਆ ਵੱਧ ਲੈ ਕੇ ਜਾਊਗਾ ਟਰੈਕਟਰ ਜੇ ਵੱਡਾ ਹੈਗਾ ਤਾਂ ਇਹ ਕੰਮ ਵੀ ਛੇਤੀ ਨਿਬੇੜੂਗਾ।
ਹੂੰ ਹੂੰ ਜਿਵੇਂ ਕਿ ਆਪਾਂ ਉੱਪਰ ਦੇਖ ਰਹੇ ਬਈ ਸਪਰੇ ਮੈਨ, ਇਹ ਬ੍ਰਾਂਡ ਆ ਗਿਆ ਤੁਹਾਡਾ ਹਨਾ?
ਹਾਂਜੀ ਹਾਂਜੀ,
ਇਹ ਤੋਂ ਹੀ ਸਿੱਧ ਹੁੰਦਾ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕੰਮ ਹੈ ਇਹਨਾਂ ਦਾ, ਬੂਮਰ ਬੂਮਰਾਂ ਦਾ ਲਾ ਲਓ ਵੀ ਸਪਰੇਅ ਦਾ ਕੋਈ ਵੀ ਪ੍ਰੋਡਕਟ ਹੁੰਦਾ ਇਹਨਾਂ ਕੋਲੇ ਸਭ ਤੋਂ ਘੱਟ ਰੇਟ ਤੇ ਸਭ ਤੋਂ ਬੈਸਟ ਕੁਆਲਿਟੀ ਦੇ ਵਿੱਚ ਮਿਲੂਗਾ। ਤੇ ਇਹਦੇ
ਇਹ ਜਿਹੜਾ ਇਹਦੇ ਵਿੱਚ ਹੈਗਾ ਜੀ, ਸਭ ਤੋਂ ਸਭ ਤੋਂ ਨਵੀਂ ਟੈਕਨੀਕ ਦਾ ਪੰਪ ਅਸੀਂ ਇਹ 'ਚ ਇਸਤੇਮਾਲ ਕੀਤਾ। ਟਰਕੀ ਦਾ ਪੰਪ ਲੱਗਿਆ ਹੋਇਆ ਇਹਦੇ ਵਿੱਚ, ਡਾਇਆਫਰਾਮ ਚਾਰ ਪਿਸਟਨ ਵਾਲਾ ਪੰਪ ਹੈ।
ਹਾਂਜੀ। ਹੂੰ
ਆਮ ਜਿਹੜੇ ਤੁਸੀਂ ਪੰਪ ਦੇਖੇ ਹੋਣਗੇ ਬੈਲਟਾਂ ਵਾਲੇ, ਬੁੱਕੀ ਵਾਲੇ ਜਿਹੜੇ ਹੁੰਦੇ ਨੇਗੇ, ਉਹ ਹੁੰਦੇ ਨੇ ਪੁਲੀਆਂ ਲੱਗੀਆਂ ਹੁੰਦੀਆਂ, ਬੈਲਟਾਂ ਘੁੰਮਦੀਆਂ ਨੇ, ਪਰ ਇਹ ਪੰਪ ਜਿਹੜਾ ਹੈਗਾ ਇਹਨੂੰ ਟਰੈਕਟਰ ਦਾ ਸਿੱਧਾ ਕ੍ਰਾਸ ਪੈਂਦਾ।
ਹਾਂਜੀ। ਹੂੰ
ਦੇਖੋ, ਛੇ ਝਿਰੀ ਬਣੀ ਹੋਈ, ਉਧਰ ਛੇ ਝਿਰੀ ਦਾ ਸਿੱਧਾ ਕ੍ਰਾਸ ਪੰਪ ਦੇ ਅੰਦਰ ਲੱਗਦਾ, ਤੈਨੂੰ ਕੋਈ ਬੈਲਟ ਪੁਲੀ ਨਹੀਂ ਚੱਲਦੀ।
ਹਾਂਜੀ। ਹੂੰ
ਇਹ ਪੰਪ ਜਿਹੜਾ ਹੈਗਾ ਡਾਇਰੈਕਟ ਪੀਟੀਓ ਨਾਲ ਚੱਲਦਾ ਤੇ ਚਾਰ ਪਿਸਟਨ ਹੋਣ ਦੀ ਵਜ੍ਹਾ ਨਾਲ ਇਹਦੇ ਵਿੱਚ ਪ੍ਰੈਸ਼ਰ ਬਹੁਤ ਵਧੀਆ ਬਣਦਾ।
ਠੀਕ ਹੈ। ਹੂੰ
ਉਹਨਾਂ 'ਚ ਕੀ ਸੀਗਾ, ਤਿੰਨ ਗੁੱਲੇ ਜੇ ਹੁੰਦੇ ਸੀਗੇ, ਚੱਲਦੇ ਰਹਿੰਦੇ ਨੇ।
ਹਾਂਜੀ।
ਉਹ 'ਚ ਕੀ ਹੈ ਕਿ ਦੋ ਦੋ ਗੁੱਲੇ ਅੱਗੇ ਚੱਲਦੇ ਫਿਰ ਤਾਂ ਪ੍ਰੈਸ਼ਰ ਵਧੀਆ, ਜਦੋਂ ਦੋ ਗੁੱਲੇ ਮੁੜ ਕੇ ਆਉਂਦੇ, ਇੱਕ ਇਕੱਲਾ ਚੱਲਦਾ, ਉਦੋਂ ਪ੍ਰੈਸ਼ਰ ਹੋ ਜਾਂਦਾ ਡਾਊਨ, ਕਿਉਂਕਿ ਇਹਦੇ ਵਿੱਚ ਲੱਗੀਆਂ ਹੋਈਆਂ ਨੇ ਚੌਵੀ ਨੋਜ਼ਲਾਂ।
ਹੂੰ ਠੀਕ ਹੈ ਜੀ।
ਚੌਵੀ ਨੋਜ਼ਲਾਂ ਦਾ ਮੰਨ ਕੇ ਚੌਵੀ ਗੰਨਾਂ ਇੱਕ ਵਾਰ ਦੇ ਵਿੱਚ ਜਿਹੜੀ ਹੈਗੀ ਉਹ ਚੱਲਦੀਆਂ ਨੇ, ਤਾਂ ਚੌਵੀ ਗੰਨਾਂ ਨੂੰ ਸੰਭਾਲਣ ਲਈ ਪ੍ਰੈਸ਼ਰ ਤਗੜਾ ਚਾਹੀਦਾ, ਨਹੀਂ ਤਾਂ ਜਿਹੜਾ ਹੈਗਾ ਆਮ ਪੰਪ ਬੋਕੀਆਂ ਵਾਲੇ ਜਿਹੜੇ ਹੈਗੇ ਤੇ ਤਿੰਨ ਗੰਨਾਂ ਚਾਰ ਗੰਨਾਂ ਤੋਂ ਬਾਅਦ ਫੁੱਸ ਹੋ ਜਾਂਦੇ ਨੇ।
ਹੂੰ।
ਤੇ ਇਹਦੇ ਵਿੱਚ ਕੀ ਹੈ ਕਿ ਜਦ ਚਾਰ ਪਿਸਟਨ ਜਾਂ ਦੋ ਚੱਲਦੇ ਨੇ, ਦੋ ਮੁੜ ਕੇ ਆਉਂਦੇ, ਫਿਰ ਅਗਲੇ ਦੋ ਚੱਲਦੇ, ਦੋ ਮੁੜ ਆਉਂਦੇ, ਤਾਂ ਜਿਹਦੇ ਨਾਲ ਪ੍ਰੈਸ਼ਰ ਬਰਾਬਰ ਚੱਲਦਾ ਰਹਿੰਦਾ, ਪ੍ਰੈਸ਼ਰ ਜਿਹੜਾ ਡਾਊਨ ਨਹੀਂ ਆਉਂਦਾ, ਐ ਝਟਕੇ ਨਹੀਂ ਪੈਂਦੇ।
ਠੀਕ ਹੈ।
ਜਿਹੜਾ ਚਾਲੀ ਫੁੱਟ ਦਾ ਚਾਲੀ ਫੁੱਟ ਏਰੀਆ ਬਰਾਬਰ ਗਿੱਲਾ ਹੁੰਦਾ, ਕਿਤੇ ਡਬਲ ਫਾੜ ਨਹੀਂ, ਕਿਤੇ ਐ ਨਹੀਂ ਹੈਗਾ ਵੀ ਵਿਚਾਲੇ ਪਾਣੀ ਵੱਧ ਗਿਰਿਆ ਹੋਇਆ, ਸਾਈਡਾਂ ਤੇ ਘੱਟ ਗਿਰਿਆ ਹੋਇਆ।
ਹੂੰ।
ਉਹ ਇਹ ਸਾਰੀ ਕਮੀਆਂ ਨੂੰ ਦੂਰ ਕਰਦਾ ਇਹ, ਤੇ ਇਹਦੇ ਵਿੱਚ ਕੋਈ ਬੋਕੀਆਂ ਨਹੀਂ ਹੈਗੀਆਂ, ਤਾਂ ਜਿਸ ਕਰਕੇ ਇਹਨੂੰ ਕਿਰਾਏ ਤੇ ਵੀ ਚਲਾ ਸਕਦੇ ਵਧੀਆ, ਤਾਂ ਕਿ ਕਿਉਂਕਿ ਨਾ ਆਮ ਪੰਪਾਂ ਦੇ ਵਿੱਚ ਬੋਕੀਆਂ ਹੁੰਦੀਆਂ, ਉਹਨੂੰ ਗਰੀਸ ਨਹੀਂ ਕੀਤਾ, ਰਬੜਾਂ ਲੀਕ ਮਾਰੀ ਜਾਂਦੀ ਹੈ, ਪਾਣੀ ਦਾ ਤੁਪਕਾ ਗਿਰੀ ਜਾਂਦਾ, ਪ੍ਰੈਸ਼ਰ ਡਾਊਨ ਹੋ ਜਾਂਦਾ ਤੇ ਉਹਦੇ ਵਿੱਚੋਂ ਦਿੱਕਤ ਆ ਜਾਂਦੀ ਆ।
ਠੀਕ ਹੈ। ਹੂੰ।
ਮੈਂ ਉਸ ਪੰਪ ਦੇ ਖਿਲਾਫ ਨਹੀਂ ਹੈਗਾ, ਉਹ ਪੰਪ ਜੇ ਤੁਸੀਂ ਇਕੱਲੀ ਪਾਈਪ ਲਾ ਕੇ ਗੰਨ ਨਾਲ ਸਪਰੇਅ ਕਰਨਾ ਨਾ, ਫਿਰ ਬਹੁਤ ਵਧੀਆ ਚੀਜ਼ ਆ ਉਹ।
ਹੂੰ।
ਪਰ ਜੇ ਆਪਾਂ ਉਹਨੂੰ ਬੂਮ ਤੇ ਲਾਣਾ ਜਾਂ ਉਹਨੂੰ ਘੁੰਮਣ ਵਾਲੀ ਗੰਨਾਂ ਤੇ ਲਾਣਾ, ਫਿਰ ਉਹ ਪੰਪ ਫੇਲ ਨੇ, ਉਹ ਚੀਜ਼ ਨਹੀਂ ਬਣੀ ਹੋਈ।
ਹੂੰ।
ਤਾਂ ਹੀ ਤਾਂ ਜਿਹੜੀ ਅਠਾਰਾਂ ਅਠਾਰਾਂ ਲੱਖ ਵਾਲੀਆਂ ਕੀੜਾ ਆਪਣਾ ਸੈਲਫ ਪ੍ਰੋਪੈਲਡ ਬੂਮ ਸਪਰੇਅ, ਉਹਨਾਂ ਵਿੱਚ ਵੀ ਤਾਂ ਲੋਕੀ ਆਹੀ ਜਿਹੜੀ ਕੰਪਨੀਆਂ ਨੇ ਵੱਡੀਆਂ ਆਹੀ ਪੰਪ ਇਸਤੇਮਾਲ ਕਰਦੀ ਹੈ, ਕਿਉਂਕਿ ਉਹ ਤਾਂ ਕਈ ਕਈ ਘੰਟੇ ਕਿਰਾਏ ਤੇ ਚੱਲਣਾ ਹੁੰਦਾ, ਤਾਂ ਇਹ ਚੀਜ਼ ਉਸ ਹਿਸਾਬ ਨਾਲ ਬਣੀ ਹੋਈ ਹੈ।
ਹੂੰ। ਇਹ ਜਿਵੇਂ ਬਾਹਰਲੇ ਦੇਸ਼ ਦੀ ਟੈਕਨੋਲੋਜੀ ਹੈ, ਉਹੀ ਸੇਮ ਹੈ, ਹਨਾ ਜੀ?
ਹਾਂ, ਇਹ ਟਰਕੀ ਦਾ ਪੰਪ ਹੈਗਾ, ਠੀਕ ਹੈ।
ਹੂੰ।
ਇਹਦੇ ਵਿੱਚ ਜਿਹੜਾ ਹੈਗਾ ਸਾਰਾ A to Z ਜਿਹੜਾ ਹੈਗਾ ਟਰਕੀ ਦੀ ਟੈਕਨੋਲੋਜੀ ਆ। ਪੰਪ ਵੀ ਟਰਕੀ ਦਾ, ਇਹਦਾ ਡਿਸਟ੍ਰੀਬਿਊਟਰ ਜਿਹੜਾ ਆਉਂਦਾ ਉਹ ਵੀ ਟਰਕੀ ਦਾ ਆਉਂਦਾ।
ਠੀਕ ਹੈ ਜੀ।
ਤੇ ਇਹ ਪੰਪ ਦਾ ਪ੍ਰੈਸ਼ਰ ਜਿਹੜਾ ਹੈ ਇੱਕ ਮਿੰਟ 'ਚ ਇੱਕ ਸੌ ਚਾਲੀ ਲੀਟਰ ਪਾਣੀ ਟੈਂਕੀ 'ਚੋਂ ਖਿੱਚਦਾ, ਤੇ ਤਾਂ ਹੀ ਇਸ ਕਰਕੇ ਇਹਨੂੰ ਹਾਈਡ੍ਰੋਲਿਕ ਪਾਈਪ ਲਾਣੀ ਪੈਂਦੀ ਹੈ ਸਾਨੂੰ ਹੈਵੀ ਡਿਊਟੀ।
ਹਾਂਜੀ। ਹੂੰ।
ਤੇ ਇਹਦਾ ਜਿਹੜਾ ਡਿਸਟ੍ਰੀਬਿਊਟਰ ਲੱਗਾ ਇਹ ਵੀ ਕਾਫੀ ਹਾਈ ਆ। ਇਹ ਕੀ ਹੈ ਜੀ, ਇਹਦਾ ਪੰਪ ਪ੍ਰੈਸ਼ਰ ਬਣਾਈ ਜਾਂਦਾ। ਇਹ ਡਿਸਟ੍ਰੀਬਿਊਟਰ ਜਿਹੜਾ ਹੈਗਾ ਜਦ ਆਪਾਂ ਇਹਨੂੰ ਲਿਫਟ ਤੇ ਆਪਾਂ ਪਾਉਂਦੇ ਆ ਨਾ, ਚੱਕਦੇ ਆ, ਤਾਂ ਡਿਸਟ੍ਰੀਬਿਊਟਰ ਜਿਹੜਾ ਹੈਗਾ ਆ ਡਰਾਈਵਰ ਦੇ ਹੱਥ ਦੇ ਨੇੜੇ ਆ ਜਾਂਦਾ ਸੀਟ ਦੇ ਮਗਰ।
ਹੂੰ। ਹਾਂਜੀ। ਠੀਕ ਹੈ ਜੀ।
ਤਾਂ ਉਹਦੇ ਨਾਲ ਕੀ ਆ, ਉਹ ਸੀਟ ਤੇ ਬੈਠਾ ਬੈਠਾ ਹੀ ਪ੍ਰੈਸ਼ਰ ਘਟਾਉਣਾ, ਪ੍ਰੈਸ਼ਰ ਵਧਾਉਣਾ, ਠੀਕ ਆ।
ਠੀਕ ਹੈ।
ਪੀਟੀਓ ਚੱਲਦੀ ਤੇ ਹੀ ਬੂਮ ਬੰਦ ਕਰਨਾ, ਪੀਟੀਓ ਚੱਲਦੀ ਤੇ ਬੂਮ ਚਲਾਉਣਾ।
ਹੂੰ।
ਜਿਵੇਂ ਆਪਾਂ ਹਾਂ ਇਹਦੇ ਵਿੱਚ ਕੀ, ਜਿਵੇਂ ਆਪਾਂ ਮੋੜ ਮੁੜਦੇ ਆ, ਠੀਕ ਹੈ, ਜਾਂ ਬੈਕ ਲੈ ਕੇ ਜਾਂਦੇ ਆ, ਫਿਰ ਉਹ ਬਾਰ-ਬਾਰ ਕਲੱਚ ਦੱਬ ਕੇ ਪੀਟੀਓ ਦਾ ਗੇਅਰ ਕੱਢਣਾ ਪੈਂਦਾ, ਨਹੀਂ ਤਾਂ ਫਿਰ ਸਪਰੇਅ ਹੋਈ ਜਾਊਗੀ।
ਦੋ ਤਿੰਨ ਬੰਦੇ ਦਾ ਕੰਮ ਘੱਟ ਹੋ ਗਿਆ ਤੇ। ਹਾਂਜੀ। ਹੂੰ। ਹਾਂਜੀ।
ਤਾਂ ਇਹਦੇ ਵਿੱਚ ਉਹਦਾ ਕੁਝ ਕਰਨ ਦੇ ਨਹੀਂ, ਪੀਟੀਓ ਚੱਲਦੀ ਰਹਿਣ ਦਿਓ, ਆਹ ਲੀਵਰ ਤਾਹਾਂ ਨੂੰ ਕਰ ਦੋਗੇ, ਪੀਟੀਓ ਚੱਲਦੀ ਤੇ ਵੀ ਸਪਰੇਅ ਨਹੀਂ ਹੋਊਗੀ।
ਹੂੰ।
ਤਾਂ ਬਾਰ-ਬਾਰ ਕਲੱਚ ਦੱਬ ਕੇ ਪੀਟੀਓ ਦਾ ਗੇਅਰ ਕੱਢ ਕੇ ਫੇਰ ਪਾਉਣ ਦੀ ਲੋੜ ਨਹੀਂ ਹੈਗੀ।
ਠੀਕ ਹੈ। ਹੂੰ।
ਤੇ ਜਦੋਂ ਦੁਬਾਰਾ ਸਪਰੇਅ ਕਰਨੀ ਆ, ਫੇਰ ਇਹਨੂੰ ਨੀਵਾਂ ਕਰ ਦਿਓ, ਉੱਥੇ ਦੀ ਉੱਥੇ ਫੇਰ ਸਪਰੇਅ ਸ਼ੁਰੂ ਹੋ ਜਾਊ।
ਵੀ ਡਰਾਈਵਰ ਦੇ ਤਾਂ ਕੋਲ ਹੀ ਵਗ ਜੂ, ਹਨਾ ਬਾਈ?
ਇਹ ਤਾਂ ਸਾਰਾ ਕੋਲ ਹੀ ਆ ਜਾਂਦਾ ਜੀ। ਹਾਂ, ਇਹ ਤਾਂ ਡਰਾਈਵਰ ਦਾ ਕਲੱਚ ਵਾਲਾ ਸਿਸਟਮ ਹੀ ਸਮਝ ਲਓ ਜੀ, ਬਾਰ-ਬਾਰ ਟਰੈਕਟਰ ਦਾ ਕਲੱਚ ਦੱਬਣ ਦੀ ਲੋੜ ਨਹੀਂ, ਇਹਨੂੰ ਹੀ ਤਾਹਾਂ ਕਰਤਾ ਤਾਂ ਬੰਦ, ਇਹਨੂੰ ਤਾਹਾਂ ਥੱਲੇ ਕਰਤਾ ਤਾਂ ਚੱਲ ਪਿਆ, ਠੀਕ ਹੈ ਜੀ।
ਹੂੰ। ਠੀਕ ਹੈ ਜੀ। ਹਾਂਜੀ, ਤੇ ਇੱਕ ਆਪਾਂ ਗੱਲ ਕਰ ਲਈ ਵੀ ਜਿਵੇਂ ਹੁਣ ਪਾਣੀ ਦਾ ਟੈਂਕ ਫੁੱਲ ਕਰਨਾ ਆਪਾਂ, ਕਿੰਨੇ ਕੁ ਟਾਈਮ 'ਚ ਕਰ ਲੂਗਾ ਜੀ?
ਹਾਂ ਹਾਂ ਇਹ ਜਿਹੜਾ ਹੈਗਾ ਜੀ ਤਕਰੀਬਨ ਪੰਜ ਤੋਂ ਸੱਤ ਮਿੰਟਾਂ ਦੇ ਅੰਦਰ ਟੈਂਕੀ ਭਰ ਦਿੰਦਾ ਜੀ, ਠੀਕ ਹੈ ਜੀ।
ਠੀਕ ਹੈ।
ਇਹ 'ਚ ਗੇਟ ਵਾਲ ਲੱਗਿਆ ਹੋਇਆ, ਗੇਟ ਵਾਲ ਖੋਲ ਦੋਗੇ, ਇੱਥੇ ਪਾਈਪ ਲੱਗ ਜੂਗੀ, ਪਾਈਪ ਵੀ ਅਸੀਂ ਨਾਲ ਹੀ ਦਿੰਦੇ ਹਾਂ, ਸਤਾਰਾਂ ਅਠਾਰਾਂ ਫੁੱਟ ਹੁੰਦੀ ਹੈ, ਉਹ ਲਾ ਕੇ ਇਹ ਛੇ ਸੌ ਲੀਟਰ ਪਾਣੀ ਭਰ ਦਿੰਦਾ।
ਹਾਂਜੀ। ਹੂੰ।
ਇਹ 'ਚ ਵਾਟਰ ਲੈਵਲ ਇੰਡੀਕੇਟਰ, ਵੈਸੇ ਤਾਂ ਟੈਂਕੀ ਦੇ ਵਿੱਚ ਇੰਡੀਕੇਟਰ ਲੱਗਿਆ ਹੋਇਆ, ਜਿੱਥੇ ਇੱਥੇ ਪਾਣੀ ਭਰੀ ਜਾਊਗਾ ਡਰਾਈਵਰ ਨੂੰ ਦਿਖੀ ਜਾਊਗਾ ਵੀ ਪਾਣੀ ਇੰਨਾ ਭਰ ਗਿਆ, ਇੰਨਾ ਘਟ ਗਿਆ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਉਹ ਤੋਂ ਬਾਅਦ ਜਦ ਆਪਾਂ ਪਾਣੀ ਭਰ ਲਿਆ, ਆਹ ਗੇਟ ਵਾਲ ਬੰਦ, ਆਹ ਦੋ ਸਪਰੇਅ ਵਾਲੇ ਗੇਟ ਵਾਲ ਖੋਲ ਦਿੰਦੇ ਆ।
ਹੂੰ। ਹੂੰ।
ਇਹਦੇ ਵਿੱਚ ਵੀ ਖੂਬੀ ਹੈ, ਹੁਣ ਮੰਨ ਕੇ ਚੱਲੋ ਤੁਸੀਂ ਤੁਹਾਡਾ ਇੱਕ ਫਾੜ ਸਾਈਡ ਵਾਲਾ ਰਹਿ ਗਿਆ, ਠੀਕ ਹੈ ਜੀ, ਹੁਣ ਤੁਸੀਂ ਟਰੈਕਟਰ ਜਮੇ ਖੁੰਝੇ ਤੇ ਚਲਾ ਰਹੇ ਹੋ, ਪਰ ਆਪਣਾ ਜਿਹੜਾ ਬੂਮ ਹੈ ਉਹ ਗੁਆਂਢੀ ਦੇ ਖੱਤੇ ਦੇ ਉੱਤੇ ਵੀ ਵੰਗ ਰਿਹਾ, ਤਾਂ ਆਪਾਂ ਉੱਧਰਲਾ ਉੱਧਰਲਾ ਪੂਰਾ ਦਾ ਪੂਰਾ ਵੀਹ ਫੁੱਟ ਏਰੀਆ ਹੀ ਬੰਦ ਕਰ ਸਕਦੇ ਹਾਂ ਵੀ ਕੱਲ।
ਹਾਂਜੀ। ਹਾਂਜੀ। ਵੀਹ ਫੁੱਟ ਏਰੀਆ ਅਲੱਗ ਚੱਲੂ, ਵੀਹ ਫੁੱਟ ਅਲੱਗ।
ਹਾਂ, ਵੀ ਆਪਣਾ ਜਿਹੜਾ ਹੈਗਾ ਆਪਣਾ ਚਾਹੇ ਟਰੈਕਟਰ ਦਾ ਜਿਹੜਾ ਬੂਮ ਹੈ ਉਹ ਗੁਆਂਢੀ ਦੇ ਖੇਤ ਉੱਤੋਂ ਲੰਘ ਰਿਹਾ, ਪਰ ਸਪਰੇਅ ਆਪਣੇ ਵਾਲੇ ਵਿੱਚ ਹੀ ਹੋਊਗੀ, ਉਹਦੇ ਵਾਲੇ ਪਾਸੇ ਸਪਰੇਅ ਹੀ ਨਹੀਂ ਹੋਣੀ।
ਹੂੰ। ਹੂੰ।
ਮੰਨ ਕੇ ਗੱਲ ਕਰ ਲਈ ਵੀ ਟਰੈਕਟਰ ਤੋਂ ਬੰਦੇ ਨੂੰ ਉਤਰਨ ਦੀ ਲੋੜ ਨਹੀਂ, ਹਨਾ ਜੀ? ਤੇ ਇੱਕ ਕਿੱਲੇ ਦਾ ਆਪਾਂ ਟਾਈਮ ਵਾਲੀ ਪੰਜ ਮਿੰਟਾਂ ਦੇ ਵਿੱਚ ਨਿਬੇੜ ਦੂਗਾ ਸਪਰੇ?
ਨਾ ਜੀ ਨਾ। ਇਹ ਜਿਹੜਾ ਹੈਗਾ ਇੱਕ ਕਿੱਲੇ ਨੂੰ ਜਿਹੜਾ ਹੈਗਾ ਤਕਰੀਬਨ ਛੇ ਸੌ ਲੀਟਰ ਹੈ ਜੀ। ਮੈਂ ਤੁਹਾਨੂੰ ਦੱਸਿਆ ਜਿਹੜਾ ਹੈਗਾ ਪੰਪ ਇੱਕ ਸੌ ਚਾਲੀ ਲੀਟਰ ਸਕਸ਼ਨ ਕਰਦਾ।
ਹਾਂਜੀ ਹਾਂਜੀ।
ਜੇ ਇਹਨੂੰ ਆਪਾਂ ਖੁੱਲ੍ਹਾ ਛੱਡ ਦਈਏ, ਇਹ ਤਾਂ ਜਿਹੜਾ ਹੈਗਾ ਪੰਜ ਮਿੰਟਾਂ 'ਚ ਛੇ ਸੌ ਲੀਟਰ ਟੈਂਕੀ ਖਾਲੀ ਕਰ ਸਕਦਾ ਜੀ।
ਪੰਜ ਮਿੰਟਾਂ 'ਚ ਜਿਹੜਾ ਕੰਮ ਘੰਟਿਆਂ ਦਾ ਸੀ, ਪੰਜ ਮਿੰਟਾਂ 'ਚ ਕਰੂਗਾ ਇਹ।
ਇਹਦੀ ਇੰਨੀ ਕਪੈਸਿਟੀ ਹੈ, ਇਹਦੀ ਇੰਨੀ ਕਪੈਸਿਟੀ ਆ। ਆਪਾਂ ਤਾਂ ਇਹਨੂੰ ਕੰਟਰੋਲ ਕਰਦੇ ਇਹਦੇ ਰਾਹੀਂ ਤਾਂ ਕਿ ਜਿਹੜਾ ਹੈਗਾ ਇਹ, ਕਿਉਂਕਿ ਆਪਣਾ ਟਰੈਕਟਰ ਦਾ ਤੋਰਾ ਇੰਨੇ ਛੇਤੀ ਨਹੀਂ ਆ ਪਾਉਂਦਾ ਜਿੰਨਾ ਛੇਤੀ ਇਹਨੇ ਖਾਲੀ ਕਰਨਾ, ਤਾਂ ਇਹ ਤੋਂ ਆਪਾਂ ਕੰਟਰੋਲ ਕਰਕੇ ਕਿੱਲੇ ਦਾ ਡੇਢ ਸੌ ਲੀਟਰ, ਇੱਕ ਸੌ ਅੱਸੀ ਲੀਟਰ, ਦੋ ਸੌ ਲੀਟਰ, ਢਾਈ ਸੌ, ਤਿੰਨ ਸੌ ਜਿੰਨਾ ਲਾਣਾ ਆਪਾਂ ਇੱਥੋਂ ਕੰਟਰੋਲ ਕਰ ਸਕਦੇ ਹਾਂ।
ਹਾਂਜੀ। ਹੂੰ ਹੂੰ। ਠੀਕ ਹੈ।
ਇੱਥੋਂ ਜੇ ਆਪਾਂ ਜਿਵੇਂ ਕੋਈ ਆਲੂ ਦੀ ਸਪਰੇਅ ਕਰਦਾ ਜਾਂ ਕੋਈ ਜਿਵੇਂ ਪਾਊਡਰ ਵਾਲੀ ਦਵਾਈ ਹੁੰਦੀ ਹੈ, ਥੱਲੇ ਜੰਮ ਨਾ ਜਾਵੇ, ਤਾਂ ਉਹਦੇ ਵਾਸਤੇ ਇਹਨੂੰ ਜੇ ਆ ਗੇਟ ਵਾਲ ਖੋਲਾਂਗੇ ਤਾਂ ਇਹ 'ਚ ਦਵਾਈ ਘੁਲਣ ਦਾ ਸਿਸਟਮ ਵੀ ਨਾਲ ਦੀ ਨਾਲ ਆਪਣਾ।
ਹੂੰ। ਨਾਲ ਦੀ ਨਾਲ ਘੁਲੀ ਚੱਲੂਗੀ।
ਹਾਂਜੀ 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 ਜੀ ਹਾਂ।
ਆਪਾਂ ਰੇਟ ਦੀ ਗੱਲ ਕਰ ਲਈਏ ਜੀ।
ਇਹਦੇ ਵਿੱਚ ਜਿਹੜਾ ਹੈਗਾ ਆਪਾਂ ਆਹ ਡਾਇਆਫਰਾਮ ਪੰਪ ਦੇ ਨਾਲ ਜਿਹੜੀ ਹੈਗੀ ਆ ਆਹ ਕੰਪਲੀਟ ਬੂਮ ਸਪਰੇਅ, ਜਿਹਦੇ 'ਚ ਚਾਲੀ ਫੁੱਟ ਦਾ ਬੂਮ ਮਿਲੂਗਾ, ਠੀਕ ਹੈ ਜੀ।
ਹਾਂਜੀ।
ਸਪਰਿੰਗ ਲੋਡਡ ਬੂਮ ਹੈ, ਜਿਵੇਂ ਕਿ ਖੰਭਾ ਖੁੰਬਾ ਵੀ ਆ ਗਿਆ ਤਾਂ ਵੀ ਆਪਣੇ ਆਪ ਇਕੱਠਾ ਹੋ ਜਾਊਗਾ ਤੇ ਉਹ ਤੋਂ ਬਾਅਦ ਖੁੱਲ ਜਾਊਗਾ ਇਹ।
ਆਟੋਮੈਟਿਕ ਹੋਊਗਾ ਜੀ?
ਹਾਂਜੀ ਹਾਂ, ਥੱਲੇ ਉਤਰਨ ਦੀ ਲੋੜ ਨਹੀਂ ਹੈਗੀ ਜੀ। ਇਹਦੇ ਵਿੱਚ ਕੀ ਹੈ ਨਾ, ਸਪਰਿੰਗ ਲੋਡਡ ਹੈ, ਜਿਵੇਂ ਕੋਈ ਖੰਭਾ ਆ ਗਿਆ, ਇਹਨੇ ਨਾਲ ਲੱਗ ਕੇ ਪਿੱਛੇ ਨੂੰ ਹੋ ਜਾਣਾ ਤੇ ਜਦੋਂ ਹੀ ਉਹ ਖੰਭਾ ਟੱਪ ਗਿਆ, ਇਹਨੇ ਨਾਲ ਦੀ ਨਾਲ ਸਿੱਧਾ ਹੋ ਜਾਣਾ।
ਹੂੰ। ਹਾਂਜੀ। ਹੂੰ। ਸੈਂਸਰ ਨੇ ਇਹਦੇ ਵਿੱਚ ਜੀ।
ਇਹ ਜੇ ਸੈਂਸਰ ਨਹੀਂ ਹੈਗਾ, ਸਪਰਿੰਗ ਹੀ ਇੱਦਾਂ ਦੇ ਡਿਜ਼ਾਈਨ ਹੀ ਇੱਦਾਂ ਕੀਤਾ ਹੋਇਆ ਜੀ, ਠੀਕ ਆ, ਆਪਣੇ ਆਪ ਸਿੱਧਾ ਹੋ ਜਾਂਦਾ, ਥੱਲੇ ਉਤਰਨ ਦੀ ਲੋੜ ਨਹੀਂ।
ਠੀਕ ਹੈ।
ਤੇ ਜਿਹੜੀ ਇਹ ਟੈਂਕੀ ਵੀ ਹੈਗੀ ਆ, ਇੰਨੀ ਇੱਕ ਇੰਚੀ ਮੋਟੀ ਟੈਂਕੀ ਆ, ਇਹ 'ਚ ਪੋਲੀਥਲੀਨ ਹੈ।
ਹੂੰ। ਠੀਕ ਹੈ ਜੀ। ਹੂੰ
ਇਹਨੂੰ ਕੀ ਹੈ ਕਿ ਟੈਂਕੀ ਨੂੰ ਤੁਸੀਂ ਕੱਢ ਕੇ ਚਾਹੇ ਥੱਲੇ ਭੁੰਜੇ ਰਗੜ ਦਿਓ, ਕੱਦ ਲਿਆ ਕੇ ਜਿਵੇਂ ਮਰਜ਼ੀ ਕੱਟ ਕੁੱਟ ਮਾਰੀ ਚੱਲੋ, ਟੈਂਕੀ ਲੀਕ ਨਹੀਂ ਹੋਣੀ।
ਹੂੰ।
ਇਹ ਬਿਨਾਂ ਜੋੜ ਤੋਂ ਟੈਂਕੀ ਬਣੀ ਆ।
ਕਈ ਵਾਰੀ ਖੇਤ ਵੀ ਵੱਜਦੇ ਜਿਵੇਂ ਟਾਹਲੇ ਵਗੈਰਾ 'ਚ, ਹਨਾ?
ਹਾਂ, ਇਹ ਟੈਂਕੀ ਲੀਕ ਨਹੀਂ ਹੋ ਸਕਦੀ ਜੀ। ਇਹ ਜਿਹੜੀ ਟੈਂਕੀ ਜਿਵੇਂ ਆਮ ਟੈਂਕੀ 'ਤੇ ਜੋੜ ਹੁੰਦਾ, ਜੋੜ ਕੋਲੋਂ ਲੀਕ ਹੁੰਦੀ ਹੈ, ਟੈਂਕੀ 'ਚ ਜੋੜ ਹੀ ਨਹੀਂ ਹੈਗਾ ਕਿਸੇ ਪਾਸੇ ਵੀ।
ਅੱਛਾ ਜੀ।
ਇਹਦਾ ਜੋੜ ਨਾ ਹੋਣ ਕਰਕੇ ਜੋੜ ਤੋਂ ਲੀਕ ਨਹੀਂ ਹੁੰਦੀ।
ਹੂੰ
ਤੇ ਇਹ 'ਚ ਇੱਕ ਇੰਚੀ ਕਿੱਲ ਸਿੱਧੀ ਅੰਦਰ ਦੇ ਠੁਕਣੀ ਚਾਹੀਦੀ ਹੈ, ਫੇਰ ਇਹ ਕਿਤੇ ਜਾ ਕੇ ਪੈਂਚਰ ਹੋਊਗੀ, ਕਿਉਂਕਿ ਇਹਦੇ ਵਿੱਚ ਨਾ ਕੰਚ ਦਾ ਰੇਸ਼ਾ ਪਾਇਆ ਹੋਇਆ, ਕੰਚ ਨੂੰ ਤੋੜ ਕੇ ਪਿਘਲਾ ਕੇ ਪਤਲਾ ਰੇਸ਼ਾ ਇਹਦੇ ਵਿੱਚ ਪਰੋਇਆ ਹੁੰਦਾ, ਜਿਹਦੇ ਕਰਕੇ ਇਹ ਜਿਹੜਾ ਹੈਗਾ ਫਾਈਬਰ ਗਲਾਸ ਵਾਂਗੂ ਕੰਮ ਕਰਦੀ ਹੈ ਪੋਲੀਥੀਲੀਨ ਦਾ ਟੈਂਕ।
ਹੂੰ। ਅੱਛਾ ਜੀ। ਹੂੰ ਹੂੰ।
ਇਹਦੇ ਕਰਕੇ ਇਹਦੀ ਕੈਪੇਬਿਲਿਟੀ ਬਹੁਤ ਜ਼ਿਆਦਾ ਸਟਰੋਂਗ ਮੰਨੀ ਜਾਂਦੀ ਆ।
ਰੇਟ ਕਿੰਨਾ ਹੈ?
ਰੇਟ ਜਿਹੜਾ ਹੈਗਾ ਇਹ ਕੰਪਲੀਟ ਬੂਮ ਦੇ ਨਾਲ, ਆ ਕ੍ਰਾਸ ਦੇ ਨਾਲ, ਆ ਸਾਰਾ ਸਿਸਟਮ ਦੇ ਨਾਲ ਜਿਹੜਾ ਆਪਣਾ ਛੇ ਸੌ ਲੀਟਰ ਵਾਲਾ ਇਹਦਾ ਹੈਗਾ ਜੀ ਇੱਕ ਲੱਖ ਛੱਬੀ ਹਜ਼ਾਰ ਪੰਜ ਸੌ, ਤੇ ਜਿਹੜਾ ਆ ਤਿੰਨ ਸੌ ਲੀਟਰ ਵਾਲਾ ਹੈਗਾ ਸਿਸਟਮ, ਇਹ 'ਚ ਵੀ ਉਹੀ ਹੈ, ਜੇ ਬੂਮ ਹੈਗਾ ਸਤਾਈ ਫੁੱਟ ਦਾ, ਉਹੀ ਪੰਪ ਲੱਗਿਆ ਟਰਕੀ ਦਾ, ਤੇ ਇਹ ਕੰਪਲੀਟ ਜਿਹੜਾ ਹੈਗਾ ਇਹ ਪੈਂਦਾ ਆਪਾਂ ਨੂੰ ਪਚਾਨਵੇਂ ਹਜ਼ਾਰ ਦਾ।
ਹਾਂਜੀ। ਹੂੰ।
ਤੇ ਨਾਲ ਇਹਦੇ ਵਿੱਚ ਆ ਟੈਂਕੀ ਵੀ ਆ, ਜਿਵੇਂ ਅੱਜ ਸਾਫ਼ ਪਾਣੀ ਪਾ ਕੇ ਆਪਾਂ ਹੱਥ ਹੁੱਥ ਧੋਣੇ ਆ ਜਾਂ ਦਵਾਈ ਜਿਹੜੀ ਹੈਗੀ ਆ ਘੋਲ ਕੇ ਘੋਲ ਬਣਾ ਕੇ ਟੈਂਕੀ 'ਚ ਪਾਉਣਾ, ਤਾਂ ਉਹਦੇ ਵਾਸਤੇ ਸਾਫ਼ ਪਾਣੀ ਵੀ ਆਪਾਂ ਨੂੰ ਅਲੱਗ ਤੋਂ ਸਿਸਟਮ ਹੈ।
ਠੀਕ ਹੈ। ਹੂੰ ਹੂੰ। ਇਹ ਅਲੱਗ ਹੈ, ਹਨਾ?
ਹਾਂਜੀ ਹਾਂ, ਇਹਦਾ ਪਚਾਨਵੇਂ ਹਜ਼ਾਰ ਹੈ ਜੀ, ਇਹਦਾ ਇੱਕ ਲੱਖ ਛੱਬੀ ਹਜ਼ਾਰ ਪੰਜ ਸੌ ਹੈ।
ਤੇ ਇਹਦਾ ਪਚਾਨਵੇਂ ਹਜ਼ਾਰ ਰੇਟ ਹੈ। ਹੂੰ ਹੂੰ। ਇੱਕ ਪਰਲੇ ਪਾਸੇ ਖੜੇ, ਉਹ ਕਿਵੇਂ ਅਲੱਗ ਲੱਗ ਰਹੇ ਦੇਖਣ 'ਚ?
ਉਹ ਜਿਹੜਾ ਹੈਗਾ ਜੀ ਇਹੀ ਬੂਮ ਜੇ ਤੁਸੀਂ ਹਟਾ ਕੇ ਇਹ ਨਾਲ ਹੋਰ ਸਿਸਟਮ, ਜਿਵੇਂ ਤੁਸੀਂ ਪੈਪ ਦਾ ਸਿਸਟਮ ਲੈਣਾ, ਠੀਕ ਹੈ ਜੀ, ਤੁਸੀਂ ਪੈਪ ਇਹਦੇ ਵਿੱਚ ਜਿਹੜੀ ਹੈਗੀ ਆ ਗੰਨ ਲੈਣ, ਜਿਵੇਂ ਕੋਈ ਕਹਿੰਦੇ ਵੀ ਫਸਲ ਬਾਹਲੀ ਵੱਡੀ ਹੋ ਗਈ, ਜਿਵੇਂ ਜੀਰੀ ਦੇ ਵੇਲੇ ਜਾਂ ਮੱਕੀ ਦੇ ਵੇਲੇ, ਤਾਂ ਉਹਨੂੰ ਹੁੰਦਾ ਵੀ ਪੈਪ ਲਪੇਟ ਕੇ, ਤਾਂ ਤੁਸੀਂ ਇਹਦੇ ਉੱਤੇ ਪੈਪ ਲਪੇਟ ਕੇ ਇਹਨਾਂ ਪੈਪ ਦੀ ਵੀ ਸਪਰੇਅ ਕਰ ਸਕਦੇ ਹੋ।
ਹੂੰ ਹੂੰ ਹੂੰ। ਹਾਂਜੀ।
ਇਕੱਲਾ ਬੂਮ ਨਹੀਂ ਹੈਗਾ, ਬੂਮ ਉਤਾਰ ਕੇ ਬਰੀਲਾ ਵੀ ਲਾ ਸਕਦੇ ਹੋ, ਠੀਕ ਹੈ ਜੀ।
ਠੀਕ ਹੈ। ਹੂੰ।
ਜੇ ਘੁੰਮਣ ਵਾਲੀਆਂ ਗੰਨਾਂ ਜੇ ਤੁਸੀਂ ਲਾਣੀਆਂ ਨੇ ਜਿਹੜੀ ਅੱਜ ਕੱਲ੍ਹ ਇਸੇ ਇਹੀ ਮਸ਼ੀਨ ਹੈ ਜੀ, ਉਹਦੇ ਉੱਤੇ ਪਿੱਛੇ ਦੇਖੋ ਇਹਦੇ ਸਿਸਟਮ ਦਿੱਤਾ ਹੋਇਆ ਵੀ ਆਪਾਂ ਕੁਝ ਵੀ ਲਾ ਸਕਦੇ ਹਾਂ।
ਵੀ ਏਸੀ ਟੈਂਕੀ ਤੇ ਫਿੱਟ ਹੋ ਜਾਂਦਾ ਜੀ? ਹਾਂਜੀ
ਆਪਾਂ ਇਹਦੇ ਪਿੱਛੇ ਆ ਘੁੰਮਣ ਵਾਲੀਆਂ ਗੰਨਾਂ ਵੀ ਲਾ ਸਕਦੇ ਹਾਂ, ਠੀਕ ਹੈ ਜੀ।
ਹਾਂਜੀ। ਹੂੰ। ਠੀਕ ਹੈ।
ਆ ਗੰਨਾ ਵੀ ਅਸੀਂ ਸਪੈਸ਼ਲ ਇਹ 'ਚ ਮੋਟਰ ਲਾਈ ਹੋਈ ਆ, ਡੀਸੀ ਮੋਟਰ ਤੇ ਸਵਿਚ ਦਿੱਤਾ ਹੋਇਆ ਵੀ ਜਿਵੇਂ on off, slow speed, high speed, ਛੇਤੀ ਘੁਮਾਉਣੀ ਆ, ਰੀਲਾ ਵੀ ਲਾ ਸਕਦੇ ਹੋ ਤੇ ਆਪਾਂ ਬੂਮ ਵੀ ਲਾ ਸਕਦੇ ਹਾਂ।
ਤਿੰਨ ਫੰਕਸ਼ਨ ਹੋ
ਤਾਂ ਇੱਕੋ ਹੀ ਚੀਜ਼ ਦੇ ਅੰਦਰ ਤਿੰਨ ਫੰਕਸ਼ਨ ਕਰ ਸਕਦੇ ਹਾਂ।
ਵੀ ਇੱਕ ਇੱਕ ਬੂਮਰ ਦੇ ਵਿੱਚ ਤਿੰਨ ਫੰਕਸ਼ਨ ਹੋ ਗਏ।
ਇਹਦੇ ਵਿੱਚ ਸਾਰੀ ਤਰ੍ਹਾਂ ਦੀ ਕਪੈਸਿਟੀ ਹੈਗੀ ਆ, ਸਭ ਤੋਂ ਲੇਟੈਸਟ ਟੈਕਨੀਕ ਦਾ ਵੀ ਤਾਂ ਕਿ ਆਉਣ ਵਾਲੀ ਮਸ਼ੀਨਰੀ ਵੀ ਇਹਦੇ ਉੱਤੇ ਇੰਸਟਾਲ ਹੋ ਸਕੇ।
ਹਾਂਜੀ। ਆਪਣੇ ਬੂਮਰ ਤਾਂ ਦੇਖ ਲਈ, ਹੁਣ ਕਈ ਵਾਰ ਅਗਲੇ ਨੇ ਝੋਨੇ 'ਚ ਜਾਂ ਕਣਕ ਦੇ ਵਿੱਚ ਜਾਂ ਹੋਰ ਫਸਲ ਦੇ ਵਿੱਚ ਟਰੈਕਟਰ ਬਾੜਨਾ ਹੋਵੇ ਉਹ ਆਪਣਾ ਆਮ ਟਾਇਰਾਂ ਵਾਲਾ ਟਰੈਕਟਰ ਤਾਂ ਚੱਲਦਾ ਨਹੀਂ, ਉਹਦੇ ਵਾਸਤੇ?
ਉਹਦੇ ਵਿੱਚ ਕੀ ਹੈ ਜੀ, ਜਿਵੇਂ ਚਲੋ ਬੂਮ ਆਪਾਂ ਲਾਇਆ ਹੋਇਆ, ਜਦੋਂ ਛੋਟੀ ਫਸਲ ਹੈ, ਹਜੇ ਕਣਕ ਨਹੀਂ ਬੀਜੀ, ਫਿਰ ਤਾਂ ਲਾ ਸਕਦੇ, ਪਰ ਜੇ ਉਹ ਤੋਂ ਬਾਅਦ ਆਪਾਂ ਟਰੈਕਟਰ ਅੰਦਰ ਵੜਨਾ ਤਾਂ ਆਪਾਂ ਇੱਦਾਂ ਦੇ ਹਾਈ ਕਲੀਅਰੈਂਸ ਟਾਇਰ ਲਾ ਸਕਦੇ ਹਾਂ।
ਹਾਂਜੀ ਹਾਂਜੀ ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਵਿੱਚ ਦੋ ਤਰੀਕੇ ਦੇ ਟਾਇਰ ਆਉਂਦੇ ਨੇ। ਇੱਕ ਆਉਂਦੇ ਨੇ ਆ ਹਵਾ ਵਾਲੇ, ਜਿਹੜੇ ਮਡਗਾੜਾਂ ਦੇ ਅੰਦਰ ਅੰਦਰ ਆ ਜਾਂਦੇ ਨੇ, ਇਹਦੇ ਵਾਸਤੇ ਮਡਗਾੜ ਖੋਲ੍ਹਣ ਦੀ ਲੋੜ ਨਹੀਂ ਪੈਂਦੀ।
ਹਾਂਜੀ। ਹੂੰ। ਅੱਛਾ ਜੀ।
ਠੀਕ ਹੈ ਜੀ। ਇੱਕ ਆਉਂਦੇ ਨੇ ਸੋਲਿਡ ਟਾਇਰ, ਇਹਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਮਡਗਾੜ ਤੋਂ ਇਹ ਬਾਹਰ ਆਉਂਦੇ ਨੇ, ਤਾਂ ਇਹਦੇ ਵਾਸਤੇ ਹੱਬਾਂ ਲੱਗਦੀਆਂ ਨੇ।
ਹੂੰ। ਠੀਕ ਹੈ ਜੀ। ਹੂੰ।
ਜੇ ਤਾਂ ਤੁਹਾਡਾ ਟਰੈਕਟਰ ਛੋਟਾ ਜਾਂ ਜਿਵੇਂ ਤੁਸੀਂ ਕਣਕ ਦੇ ਆਲੂ ਦੇ ਸਪਰੇਅ ਕਰਦੇ ਹੋ, ਠੀਕ ਆ, ਉਹਨਾਂ ਵਾਸਤੇ ਤਾਂ ਹਵਾ ਵਾਲੇ ਟਾਇਰ ਕਾਮਯਾਬ ਹੈ, ਕਿਉਂਕਿ ਇਹਦੇ ਵਿੱਚ ਲੋਕਾਂ ਨੂੰ ਹਾਈਟ ਨਹੀਂ ਚਾਹੀਦੀ, ਉਹਨੂੰ ਪਤਲਾਪਨ ਚਾਹੀਦਾ ਹੁੰਦਾ ਵੀ ਜਿਵੇਂ ਮੱਕੀ ਦੇ ਵੱਟਾਂ ਦੇ ਵਿੱਚ ਵਗ ਜਾਵੇ, ਉਹਨੂੰ ਹਾਈਟ ਤੋਂ ਇੰਨਾ ਮਤਲਬ ਨਹੀਂ ਹੁੰਦਾ।
ਹਾਂਜੀ। ਹੂੰ। ਹਾਂਜੀ।
ਆਲੂ ਦੇ ਵਿੱਚ ਹਾਈਟ ਤਾਂ ਚਾਹੀਦੀ ਨਹੀਂ ਹੁੰਦੀ, ਤਾਂ ਪਤਲਾ ਚਾਹੀਦਾ ਹੁੰਦਾ, ਉਹਨਾਂ ਵਾਸਤੇ ਇਹ ਟਾਇਰ ਬਹੁਤ ਵਧੀਆ।
ਹੂੰ। ਹੂੰ। ਠੀਕ ਹੈ।
ਜਿਵੇਂ ਜੀਰੀ ਜੂਰੀ ਤੇ ਕਰਨਾ ਤਾਂ ਉਹਨਾਂ ਨੂੰ ਫਿਰ ਹੁੰਦਾ ਵੀ ਭਾਈ ਹਾਈਟ ਆਪਾਂ ਨੂੰ ਵੱਧ ਚਾਹੀਦੀ ਹੈ, ਤਾਂ ਉਹਨਾਂ ਲਈ ਆ ਸੋਲਿਡ ਟਾਇਰ ਵਧੀਆ ਨੇ ਜੀ।
ਹੂੰ। ਹੂੰ।
ਸੋਲਿਡ ਟਾਇਰ ਦੇ ਵਿੱਚ ਦੋ ਤਿੰਨ ਸਾਈਜ਼ ਆਉਂਦੇ ਨੇ, ਜਿਵੇਂ ਇੱਕ ਆਹ ਹੈਗਾ ਤੇਰਾਂ ਸੌ ਅਠਾਰਾਂ ਸੌ, ਮੂਹਰੇ ਤੇਰਾਂ ਸੌ ਮਗਰ ਅਠਾਰਾਂ ਸੌ, ਇਹ 'ਚ ਇੱਦਾਂ ਹੀ ਸੋਲਾਂ ਸੌ ਇੱਕੀ ਸੌ ਵੀ ਆਉਂਦਾ।
ਠੀਕ ਹੈ। ਹਾਂਜੀ। ਹੂੰ।
ਜੇ ਕਿਸੇ ਦਾ ਟਰੈਕਟਰ ਸੱਠ ਪੈਂਹਠ ਹਾਰਸ ਪਾਵਰ ਦਾ ਤਾਂ ਐਕਸਲ ਲੰਬਾ ਦੂਰੀ ਹੈ, ਤਾਂ ਉਹ ਵੱਡੇ ਟਾਇਰ ਵੀ ਲਾ ਸਕਦਾ, ਉਹਨਾਂ ਨਾਲ ਪੰਜ ਛੇ ਇੰਚ ਹੋਰ ਹਾਈਟ ਵੱਧ ਜਾਂਦੀ ਹੈ।
ਹੂੰ। ਹੂੰ।
ਹੁਣ ਜਿਵੇਂ ਇਹਦੇ ਨਾਲ ਤੁਸੀਂ ਦੇਖੋ ਢਾਈ ਕੁ ਫੁੱਟ ਹਾਈਟ ਹੈਗੀ ਆ, ਢਾਈ ਤਿੰਨ ਫੁੱਟ ਦੀ ਗਰਾਊਂਡ ਕਲੀਅਰੈਂਸ ਹੈ, ਤੇ ਹੋਰ ਹਾਈਟ ਵਧਾਉਣੀ ਹੈ ਤਾਂ ਆਪਾਂ ਵੱਡੇ ਟਾਇਰ ਹੋਰ ਵੀ ਪਾ ਸਕਦੇ ਹਾਂ।
ਹਾਂਜੀ। ਹੂੰ।
ਤੇ ਇਹ ਜਿਹੜੇ ਟਾਇਰ ਨੇ ਇੱਕੋ ਹੀ ਲਾਈਨ ਦੇ ਵਿੱਚ ਚੱਲਦੇ ਆ, ਚਾਰ ਇੰਚੀ ਚੌੜੇ ਹੁੰਦੇ ਨੇ।
ਹੂੰ। ਠੀਕ ਹੈ ਜੀ।
ਠੀਕ ਹੈ ਜੀ। ਤਾਂ ਇਹਨਾਂ ਕੀ ਹੈ, ਫਸਲ ਦਾ ਨੁਕਸਾਨ ਘੱਟ ਹੁੰਦਾ ਤੇ ਉਸੇ ਲਾਈਨ ਦੇ ਵਿੱਚ ਚੱਲਦੇ ਨੇ, ਤਾਂ ਦੋ ਹੀ ਲਾਈਨਾਂ ਬਣਦੀਆਂ ਨੇ, ਇੱਕ ਇੱਧਰਲੇ ਟਾਇਰ ਦੀ, ਇੱਕ ਉੱਧਰਲੇ ਟਾਇਰ ਦੀ।
ਹੂੰ। ਝੋਨੇ ਵਗੈਰਾ 'ਚ ਇਹ ਤਾਂ ਨਹੀਂ ਚੱਲਦਾ ਜੀ?
ਝੋਨੇ 'ਚ ਇਹ ਵੀ ਚੱਲ ਸਕਦੇ ਨੇ ਜੀ, ਪਰ ਇਹਦੇ ਵਿੱਚ ਕੀ ਨਾ ਹਾਈਟ ਉਨੀ ਨਹੀਂ ਆਉਂਦੀ, ਕਿਉਂਕਿ ਇੱਕ ਤਾਂ ਮਿੱਟੀ ਗਿੱਲੀ ਹੋਣ ਕਰਕੇ ਟਰੈਕਟਰ ਹੋਰ ਧੱਸਦਾ। ਤੇ
ਵੀ ਇਹ ਬੈੱਡਾਂ ਵਾਲੀ ਫਸਲ ਤੇ ਕੰਮ ਚ ਆ ਬਾਈ?
ਬੈੱਡ ਵਾਲੀ ਫਸਲਾਂ 'ਤੇ ਕਾਮਯਾਬ ਹੈ, ਜਿੱਥੇ ਸਬਜ਼ੀ ਦਾ ਕੰਮ ਹੈ, ਜਿੱਥੇ ਜਿਹੜਾ ਹੈਗਾ ਜਿਵੇਂ ਕਣਕ 'ਤੇ ਵੀ ਕਾਮਯਾਬ ਹੈ।
ਠੀਕ ਹੈ। ਹੂੰ।
ਜੇ ਬੰਦਾ ਕਣਕ ਤੇ ਸਬਜ਼ੀ ਦਾ ਹੀ ਕੰਮ ਕਰਦਾ ਫਿਰ ਕਾਮਯਾਬ ਹੈ, ਪਰ ਜੇ ਕਣਕ ਤੇ ਝੋਨੇ ਦਾ ਕਰਦਾ ਫਿਰ ਇਹ ਟਾਇਰ ਨਹੀਂ ਹੈ, ਫਿਰ ਅਸੀਂ ਆਹ ਰਿਕਮੈਂਡ ਕਰਦੇ ਹਾਂ।
ਠੀਕ ਹੈ। ਹੂੰ। ਹੂੰ।
ਤੇ ਇਹ
ਬਾਕੀ ਇਹ ਵੀ ਹੈ ਨਾ ਜੀ, ਇਹ ਜਿਵੇਂ ਮਗਰੈਟਾਂ ਦੇ ਬਾਹਰ ਆ ਗਏ, ਆਪਾਂ ਜਦੋਂ ਮਰਜ਼ੀ ਲਾ ਕੇ ਦੂਜੇ ਟਾਇਰ ਪਾ ਸਕਦੇ ਹਾਂ।
ਹਾਂ, ਆਹ ਦੇਖੋ ਜੀ, ਆਹ ਨਟ ਖੋਲ੍ਹਦੇ ਹਾਂ, ਆਹ ਨਟ ਖੋਲ੍ਹ ਕੇ ਆਹ ਟਾਇਰ ਲਾ ਕੇ ਦੂਜੇ ਟਾਇਰ ਲਾ ਕੇ ਕੰਮ ਆਪਣਾ ਓਕੇ ਹੋ ਸਕਦਾ।
ਹੂੰ, ਸਿਰਫ ਇੱਕ ਨਟ ਹੀ ਖੋਲ੍ਹਣੇ ਨੇ। ਹੂੰ। ਜੇ ਆਪਾਂ ਰੇਟ ਦੀ ਗੱਲ ਕਰ ਲਈ ਸਾਈਜ਼ ਦੇ ਵਿੱਚ।
ਤੇ ਇਹ ਜਿਹੜੇ ਜਿਵੇਂ ਹਵਾ ਵਾਲੇ ਟਾਇਰ ਨੇ ਜੀ, ਇਹਦੇ ਵਿੱਚ ਜਿਵੇਂ ਪੰਜ ਸੌ ਅਠੱਤੀ ਇੱਕ ਸੌ ਵੀਹ ਨੱਬੇ ਲੈਂਦੇ ਆ ਸਾਈਜ਼, ਉਹ ਪਝੱਤਰ ਹਜ਼ਾਰ ਦਾ ਸੈੱਟ ਆਉਂਦਾ।
ਠੀਕ ਹੈ ਜੀ।
ਠੀਕ ਹੈ ਜੀ। ਤੇ ਜਿਹੜੇ ਆ ਸੋਲਿਡ ਟਾਇਰ ਨੇ ਜਿਨ੍ਹਾਂ 'ਚ ਹਵਾ ਨਹੀਂ ਹੁੰਦੀ, ਆ ਸਾਰੇ ਦਾ ਸਾਰਾ ਫਰੇਮ ਦੇ ਉੱਤੇ ਹੀ ਜਿਹੜੀ ਹੈਗੀ ਰਬੜ ਲੱਗੀ ਹੁੰਦੀ ਹੈ, ਤਾਂ ਆਹ ਵਾਲੇ ਜਿਹੜੇ ਟਾਇਰ ਹੈਗੇ ਨੇ ਇਹ ਪੈਂਦੇ ਨੇ ਲੱਖ ਰੁਪਏ ਦੇ।
ਹੂੰ। ਹੂੰ। ਠੀਕ ਹੈ।
ਤੇ ਆਹ ਹੱਬਾਂ ਜਿਹੜੀਆਂ ਹੈਗੀਆਂ ਨੇ, ਇਹ ਚਾਰੋਂ ਹੱਬਾਂ ਲੱਗਦੀਆਂ ਨੇ।
ਹੂੰ।
ਜੇ ਆਪਾਂ ਆਹ ਟਾਇਰ ਲਵਾਉਂਦੇ ਹਾਂ ਉਹਨਾਂ ਵਾਸਤੇ ਲੋੜ ਨਹੀਂ ਹੈਗੀ, ਡਾਇਰੈਕਟ ਹੀ ਫਿੱਟ ਹੋ ਜਾਂਦੇ ਨੇ ਸਿੱਧਾ।
ਠੀਕ ਹੈ।
ਤੇ ਆਹ ਹੱਬਾਂ ਦਾ ਜਿਹੜਾ ਰੇਟ ਆ ਉਹ ਸਾਢੇ ਸੋਲਾਂ ਹਜ਼ਾਰ ਆ ਚਾਰੋਂ ਹੱਬਾਂ ਦਾ, ਦੋ ਹਾਂ ਇਹ ਦੋ ਮਗਰਲੀਆਂ ਦੋ ਮੂਹਰਲੀਆਂ।
ਇਹ ਅਲੱਗ ਨੇ। ਠੀਕ ਹੈ ਜੀ।
ਇਹ ਥੋੜ੍ਹਾ ਟਰੈਕਟਰ ਦੇ ਹਿਸਾਬ ਨਾਲ ਵੀ ਬਣਦੀਆਂ ਹੁੰਦੀਆਂ ਨੇਗੀਆਂ।
ਹੂੰ। ਹਾਂਜੀ।
ਇਹਦੇ ਵਿੱਚ ਆਪਾਂ ਨਾ ਚੂੜੀ ਪਾਈ ਹੋਈ ਹੈ ਹੱਬਾਂ ਦੇ ਵਿੱਚ, ਤਾਂ ਜਿਹਦੇ ਕਰਕੇ ਜਿਵੇਂ ਟਰੈਕਟਰ ਕਿਸੇ ਦੀ ਵੱਟਾਂ ਜ਼ਿਆਦਾ ਦੂਰ ਨੇ ਨੇੜੇ ਨੇ ਨਾ, ਉਹ ਦੂਰੀ ਵੀ ਆਪਾਂ ਟਾਇਰਾਂ ਦੀ ਐਡਜਸਟ ਕਰ ਸਕਦੇ ਹਾਂ।
ਹੂੰ। ਠੀਕ ਹੈ। ਹੂੰ। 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 ਤੇ ਆਪਾਂ ਜਿਵੇਂ ਗੱਲ ਕਰੀਏ, ਗਰੰਟੀ ਹੁੰਦੀ ਇਹਦੀ ਕੋਈ?
ਇਹਨਾਂ ਦੀ ਵੀ ਫੁੱਲ ਹੁੰਦੀ ਹੈ ਜੀ। ਆਹ ਟਾਇਰਾਂ ਦੀ ਵੀ ਇੱਕ ਸਾਲ ਦੀ ਗਾਰੰਟੀ ਹੁੰਦੀ ਆ, ਇਹਨਾਂ ਦੀ ਵੀ ਇੱਕ ਸਾਲ ਦੀ ਹੁੰਦੀ ਆ ਕਿ ਜੇ ਰਬੜ ਜਿਹੜੀ ਆ ਪੇਸਟਿੰਗ ਉਤਰ ਜਾਵੇ ਤਾਂ ਨਵਾਂ ਟਾਇਰ ਮਿਲੂਗਾ।
ਹਾਂਜੀ। ਹਾਂਜੀ।
ਇਹ ਟਾਇਰ ਵੀ ਜਿਹੜੇ ਹੈਗੇ ਅਸੀਂ ਉਸੇ ਕੰਪਨੀ ਤੋਂ ਟਰਕੀ ਤੋਂ ਮੰਗਾਉਂਦੇ ਹਾਂ ਜਿੱਥੋਂ ਅਸੀਂ ਇਹ ਪੰਪ ਲੈਂਦੇ ਹਾਂ, ਤਾਂ ਜਿਸ ਕਰਕੇ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ।
ਹੂੰ। ਠੀਕ ਹੈ।
ਹੂੰ, ਇਹਦੇ ਵੀ ਤੁਹਾਡੀ ਆਪਣੀ ਕੰਪਨੀ ਦਾ ਬ੍ਰਾਂਡ ਹੈ, ਹਨਾ?
ਉਹਦੇ ਵਿੱਚ ਹਾਂ, ਇਹਦੇ ਵਿੱਚ ਵੀ ਸਾਡਾ ਸਪਰੇਮੈਨ ਦਾ ਹੀ ਬ੍ਰਾਂਡ ਅਸੀਂ ਲੈ ਕੇ ਮੰਗਵਾਉਂਦੇ ਜੀ। ਇਹਨਾਂ 'ਚ ਵੀ ਅਸੀਂ ਸਪਰੇਮੈਨ ਦਾ ਹੀ ਲੈ ਕੇ ਮੰਗਵਾਉਂਦੇ ਹਾਂ, ਪਰ ਇਹ ਟਾਇਰ ਇੰਡੀਆ 'ਚ ਨਹੀਂ ਬਣਦੇ ਜੀ, ਇਹ ਬਾਹਰੋਂ ਆਉਂਦੇ ਨੇ, ਇੰਡੀਆ 'ਚ ਨਹੀਂ ਬਣਦੇ ਟਾਇਰ।
ਹੂੰ। ਹਾਂਜੀ, ਠੀਕ ਹੈ। ਵੈਸੇ ਤਾਂ ਤੁਹਾਡੀ ਕੰਪਨੀ ਨੂੰ ਜਿਹੜਾ ਹਰ ਪੰਜਾਬ ਦੇ ਵਿੱਚ ਮੰਨ ਲੈ ਬੱਚਾ ਬੱਚਾ ਜਾਣਦਾ, ਹਰ ਕਿਸਾਨ ਨੂੰ ਜਾਣਕਾਰੀ ਹੈ ਜੀ। ਫਿਰ ਵੀ ਆਪਾਂ ਐਡਰੈਸ ਦੱਸੀਏ ਵੀ ਕਿੱਥੇ ਪੈਂਦੀ ਇਹ ਕੰਪਨੀ।
ਹਾਂਜੀ, ਛੱਤੀ ਸਾਲ ਪੁਰਾਣੀ ਸਾਡੀ ਕੰਪਨੀ ਹੈ ਜੀ। ਸਾਡੀ ਜਿਹੜੀ ਹੈਗੀ ਹੈ ਦੋ ਫੈਕਟਰੀਆਂ ਨੇ, ਇੱਕ ਅਹਿਮਦਗੜ੍ਹ, ਪਰ ਸਾਡੀ ਸਾਡੀ ਨਵੀਂ ਮੇਨ ਵੱਡੀ ਫੈਕਟਰੀ ਆ ਉਹ ਲੁਧਿਆਣੇ ਦੇ ਅੰਦਰ ਗਿੱਲ ਪਿੰਡ ਆਂਦਾ ਜੀ।
ਹਾਂਜੀ, ਠੀਕ ਹੈ।
ਲੁਧਿਆਣੇ ਤੋਂ ਦੋ ਕੁ ਕਿਲੋਮੀਟਰ ਬਾਹਰ ਗਿੱਲ ਪਿੰਡ ਆ, ਉੱਥੇ ਆਪਣੀ ਫੈਕਟਰੀ ਹੈ।
ਹੂੰ।
ਸਪਰੇਮੈਨ ਰਾਜਸਥਾਨ ਐਗਰੋ ਇੰਜੀਨੀਅਰ ਕਰਕੇ ਤੁਸੀਂ ਭਰ ਸਕਦੇ ਹੋ।
ਹਾਂਜੀ।
ਸਾਡੀ ਜਿਹੜੀ ਹੈਗੀ ਹੈ ਇੱਧਰਲੇ ਪਾਸੇ ਸਾਰੀ ਪ੍ਰੋਡਕਸ਼ਨ ਦਾ ਕੰਮ ਹੈ, ਇੱਧਰ ਵੇਅਰ ਹਾਊਸ ਦਾ ਕੰਮ ਹੈ।
ਹੂੰ।
ਤਾਂ ਜਿਹੜਾ ਹੈਗਾ ਪ੍ਰੋਪਰ ਸਾਡਾ ਇੱਧਰ ਆਫਿਸ ਬਣਿਆ ਹੋਇਆ, ਤਾਂ ਸਾਰਾ ਕੁਝ ਜਿਹੜਾ ਹੈਗਾ ਸਾਡੇ ਕੋਲ ਇੱਥੇ ਡਿਸਪਲੇ ਤੇ ਪਿਆ, ਅਸੀਂ ਦਿਖਾਉਂਦੇ ਹਾਂ, ਸਮਝਾਉਂਦੇ ਹਾਂ, ਤੇ ਲੋਕੀ ਆ ਕੇ ਵੀ ਦੇਖ ਸਕਦੇ ਨੇ ਤੇ ਉਹ ਲੈ ਕੇ ਵੀ ਜਾ ਸਕਦੇ ਆ।
ਹੂੰ। ਹੂੰ। ਹੂੰ।
ਪਰ ਜਿਹੜਾ ਕਿਸਾਨ ਬਾਈ ਨਹੀਂ ਆ ਸਕਦਾ, ਠੀਕ ਹੈ, ਤਾਂ ਉਹ ਫੋਨ ਜਿਹੜੇ ਨੰਬਰ ਦਿੱਤੇ ਉਹ ਤੇ ਕਾਲ ਕਰਕੇ ਵੀ ਇਹਨੂੰ ਘਰੇ ਬੈਠ ਕੇ ਮੰਗਾ ਸਕਦਾ ਬੁਕਿੰਗ ਅਮਾਉਂਟ ਪਾ ਕੇ।
ਹਾਂਜੀ। ਬੁੱਕ ਕਿੱਥੇ ਕਰਵਾ ਸਕਦੇ, ਮਤਲਬ ਘਰੇ ਮੰਗਵਾ ਕਿੱਥੇ ਸਕਦੇ? ਰਾਜਸਥਾਨ ਜਿਵੇਂ ਬਹੁਤ ਦੂਰ ਦੂਰ।
ਕੋਈ ਰਾਜਸਥਾਨ, ਕੋਈ ਕਰਨਾਟਕਾ, ਕੋਈ ਮੱਧਿਆ ਪ੍ਰਦੇਸ਼ ਵਾਲਾ, ਕੋਈ ਯੂਪੀ ਤੋਂ ਹੈ, ਕੋਈ ਬਿਹਾਰ ਤੋਂ ਹੈ, ਕੋਈ ਹਰਿਆਣੇ ਤੋਂ ਹੈ, ਤਾਂ ਉਹ ਇਹਨੂੰ ਘਰੇ ਬੈਠ ਕੇ ਵੀ ਮੰਗਾ ਸਕਦੇ ਨੇ।
ਹਾਂਜੀ। ਹੂੰ।
ਸਕਰੀਨ ਦੇ ਦਿੱਤੇ ਨੰਬਰ ਤੇ ਕਾਲ ਕਰਨ, ਠੀਕ ਹੈ, ਜਾਣਕਾਰੀ ਲੈਣ ਵੀ ਭਾਈ ਤਿੰਨ ਸੌ ਲੀਟਰ ਵਾਲਾ ਚਾਹੀਦਾ, ਛੇ ਸੌ ਵਾਲਾ ਚਾਹੀਦਾ, ਟਾਇਰ ਆਹ ਵਾਲੇ ਚਾਹੀਦਾ, ਉਹ ਵਾਲੇ ਚਾਹੀਦੇ।
ਹੂੰ। ਠੀਕ ਹੈ।
ਪਸੰਦ ਆ ਗਿਆ ਤਾਂ ਜਿਵੇਂ ਪੰਪ ਲੈਣਾ ਤਾਂ ਦਸ ਹਜ਼ਾਰ ਬੁਕਿੰਗ ਅਮਾਉਂਟ, ਟਾਇਰ ਲੈਣੇ ਆ ਤਾਂ ਪੱਚੀ ਹਜ਼ਾਰ ਰੁਪਏ ਬੁਕਿੰਗ ਅਮਾਉਂਟ ਖਾਤੇ ਦੇ ਵਿੱਚ ਪਾਉਣ, ਐਡਰੈਸ ਦੇਣ, ਅਸੀਂ ਭੇਜ ਦਾਂਗੇ ਟਰਾਂਸਪੋਰਟ ਤੇ, ਤੇ ਬਾਕੀ ਦੀ ਪੇਮੈਂਟ ਜਦੋਂ ਟਰਾਂਸਪੋਰਟ ਤੇ ਉਹਨਾਂ ਦੇ ਪਹੁੰਚ ਗਿਆ ਘਰ ਦੇ ਨੇੜੇ ਤਾਂ ਉੱਥੇ ਫਿਰ ਕਰਕੇ ਲੈ ਸਕਦੇ ਆ।
ਹੂੰ। ਹਾਂਜੀ। ਹੂੰ। ਬਾਕੀ ਪੇਮੈਂਟ ਬਾਅਦ। ਇਹ ਨੰਬਰਾਂ 'ਤੇ ਕਾਲ ਕਰਕੇ ਤੁਸੀਂ ਹੋਰ ਵੀ ਜਾਣਕਾਰੀ ਜਿਹੜੀ ਲੈ ਸਕਦੇ ਹੋ। ਹੋਰ ਵੀ ਜਿਹੜੇ ਇੰਪਲੀਮੈਂਟਸ ਇੱਥੇ ਤੁਹਾਨੂੰ ਮਿਲ ਜਾਣਗੇ, ਜਿੰਨੇ ਵੀ ਖੇਤੀ ਨਾਲ ਸੰਬੰਧਿਤ ਇੰਪਲੀਮੈਂਟਸ ਹੁੰਦੇ ਜਾਂ ਛੋਟੇ ਇੰਪਲੀਮੈਂਟਸ ਹੁੰਦੇ ਨੇ, ਛੋਟੇ ਟਰੈਕਟਰ ਹੁੰਦੇ ਨੇ।